ਮੋਟੇ ਦੇ ਨਾਲ DJ ਲਾਇਆ ਇਹਨੇ ਕਿਹਾ ਭਈਆਂ ਨੇ 10 ਤੋਂ 12 ਜਿਹੜੇ ਹੈਗੇ ਕਿ ਕੋਲ ਫਰੀ ਗਾਣੇ ਵਿੱਚ ਇਹ ਗੰਦੇ ਗਾਣੇ ਲਾਉਂਦੇ ਤੁਹਾਨੂੰ ਮੈਂ ਦੱਸ ਵੀ ਸਕਦਾ ਇਹ ਗਾੜੀਆਂ ਵਹਸ ਤੇ ਪਈ ਮੇਰੇ ਨਾਲ ਨਾਲ ਦੀਨ ਦੂਪਰ ਇਹਨਾਂ ਨੂੰ ਸੁਝਾਇਆ ਵੀ ਇਹਨਾਂ ਨੇ ਜੇ ਬੰਦ ਕਰ ਦੋ ਬੰਦ ਕਰ ਦੋ ਨਹੀਂ ਗਏ ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੁਰਸੀ ਦੇ ਉੱਪਰ ਛਾਤੇ ਚੜਿਆ ਵੀ ਆਪਣਾ ਵੀ ਜੇ ਬੰਦ ਕਰ ਦੋ ਦਲੀਪ ਨਾਂ ਦਾ ਮੁੰਡਾ ਵਾ ਇੱਕ ਬੋਰ ਨਾਲ ਬਚਿਆ ਜਾ ਮੁੰਡਾ ਉਹਨੇ ਮੇਰਾ ਗੱਡ ਘੁੱਟ ਕੇ ਨਾਲ ਦੀਨਾਂ ਬੇਦਬੀ ਕੀਤੀ ਮੇਰੇ ਕੇਸਾਂ ਦੀ ਬੇਦਬੀ ਹੋਈ ਪੱਗ ਲਈ ਬਹੁਤ ਗਲਤ ਗੱਲ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀਂ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇਤਨੀ ਹੈਗੀ ਮਨਛੇਵੇਂ ਨੇ ਪਹਿਲਾਂ ਮੇਰਾ ਪਰਸ਼ਨ ਹੋ ਜਾਵਾ ਇਸ ਕਰਕੇ ਨਾ ਬੱਝੀ ਹੋਇਆ ਮੈਂ ਤਾਂ ਕੁਝ ਕਰ ਸਕਦਾ ਨਾ ਨਾਲ ਤੇ ਵੀਰ ਜੀ ਇਹ ਬੋਝਪੂਰੀ ਗਾਣੇ ਨੇ ਗੰਦੇ ਮੰਦੇ ਗਾਣੇ ਲਾਉਂਦੇ ਸੀ ਮਿਊਜ਼ਿਕ ਲਾ ਕੇ ਤੇ 10 ਕੇ 12 ਜਿਹੜੇ ਹੈਗੇ ਹੀ ਤੇ ਉੱਚੀ ਆਵਾਜ਼ ਚ ਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੈਨੇ ਪਰੇਸ਼ਾਨ ਹੋ ਕੇ ਨਾ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਹਾਂ ਵੀ ਆਪਣੀ ਆਵਾਜ਼ ਬੰਦ ਕਰ ਦੋ ਬੰਦ ਕਰ ਦੋ ਕਿਉਂਕਿ ਇਹਨਾਂ ਨੇ ਪੰਜਾਬ ਵਿੱਚ ਤੇ ਤੁਹਾਨੂੰ ਪਤਾ ਇਹਨਾਂ ਬਈਆਂ ਨੇ ਬਹੁਤ ਗੰਦ ਪਾ ਚੁੱਕੇ ਆ ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆ ਪੈਣਾ ਹੁੰਦਾ ਗੱਲ ਨੂੰ ਵੀ ਗੱਬੀਤ ਵੀ ਕਰਨਗੇ ਜੀ ਉਹ ਕਦੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ ਇਹਨੇ ਕਦੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾ ਲਾਓ ਲਾ ਕੇ ਧੀਆਂ ਪਹਿਣਾਓ ਟਾਗੇ ਦੀ ਪਾਗੇ ਦੇ ਕੇਸਾਂ ਦੀ ਹੋਰ ਜਿਆਦੇ ਨਾਲ ਖੋਏ ਵਾਲੂ ਜਦੋਂ ਮੈਂ ਹੀ ਅਮਨ ਬੇੜੀ ਨਾਲ ਦੀ ਨੇ ਫੋਨ ਕੀਤਾ ਮੈਂ ਆਪਾਂ ਜਾਈ ਮੋਕਿਆ ਤੇ ਆਣ ਕੇ ਮੈਂ ਵੇਖਿਆ ਤੇ ਪછી ਕੀ ਗੱਲ ਹੋਈ ਆ ਜੀ ਭਾਈ ਜੀ ਗੱਲ ਕੋਈ ਨਹੀਂ ਸਵੇਰੇ ਗੱਲ ਹੀ ਗੁਡੀ ਨੂੰ ਲੈ ਕੇ ਗੱਲ ਹੋਈ ਪੁੱਠੇ ਤੇ ਚੜੇ ਸੀ ਬੱਚੇ ਵੀ ਛੋਟੇ ਮੇਰੇ ਨਾਲ ਜੜੇ ਆ ਤੇ ਆ ਨਾਲ ਦੇ ਕੋਠੇ ਨੀਵੇਂ ਮੰਜ਼ਲ ਤੇ ਮੇਰੇ ਵਾਈਫ ਤੇ ਬੱਚੇ ਬੈਠੇ ਇਨ੍ਹਾਂ ਕੋਠੇ ਤੇ ਨਾ ਡੀਜੇ ਲਾਇਆ ਇਹਨੇ ਕੋਠੇ ਤੇ ਭਈਆਂ ਨੇ 10 ਕੇ 12 ਜਿਹੜੇ ਹੈਗੇ ਕਿ ਜੋ Bhojpuri ਗਾਣੇ ਵਿੱਚ ਜੋ ਇੰਨੇ ਕਰਦੇ ਗਾਣੇ ਲਾਉਂਦੇ ਤੁਹਾਨੂੰ ਮੈਂ ਦੱਸ ਨਹੀਂ ਸਕਦਾ ਇਹਦੇ ਵਿੱਚ ਕਿ ਕੀ ਕੁਝ ਕبولਦੇ ਪਏ ਸੀ ਜੇ ਮੈਂ ਇਹਨਾਂ ਨੂੰ ਇਹਨਾਂ ਨੂੰ ਕਿਹਾ ਵਾ ਮਤਲਬ ਇਸ ਵਿੱਚ ਵੀ ਆਪਣੀ ਆਵਾਜ਼ ਘੱਟ ਕਰਕੇ ਰਮਾਨਾ ਸ਼ਾਂਤੀ ਨਾਲ ਬੁੱਢੀ ਡਾਓ ਇਸ ਵਾਰ ਤੇ ਇਹ ਗਾੜੀ ਉਬੈਸ ਤੇ ਪਈ ਮੇਰੇ ਨਾਲ ਦੀਨੇ ਦੋ ਵਾਰ ਇਹਨਾਂ ਨੂੰ ਸਮਝਾਇਆ ਵੀ ਇਹਨਾਂ ਡੀਜੇ ਬੰਦ ਕਰ ਦੋ ਬੰਦ ਕਰ ਦੋ ਨਹੀਂ ਗਏ ਜੇ ਮੈਂ ਇਸ ਨੂੰ ਕਹਿਣ ਵਾਸਤੇ ਉਹਨਾਂ ਦੇ ਕੋਟੀ ਦੇ ਉੱਪਰ ਛਾਤੇ ਚੜਿਆ ਵੀ ਆਪਣਾ ਡੀਜੇ ਬੰਦ ਕਰ ਦੋ ਦਲੀਪ ਨਾ ਦਾ ਮੁੰਡਾ ਵਾ ਜਿੰਨੇ ਮੈਨੂੰ ਪਿਛੋਂ ਫੜਿਆ ਇੱਕ ਫੋਨ ਨਾਲ ਗੱਜਿਆ ਜਾ ਮੁੰਡਾ ਉਹਨੇ ਮੇਰਾ ਗਾਲ ਘੁੱਟ ਕੇ ਨਾਲ ਮੇਰੇ ਨਾਲ ਬਦਬੀ ਕੀਤੀ ਮੇਰੇ ਕੇਸਾਂ ਦੀ ਬਦਬੀ ਹੋਈ ਮੇਰੀ ਪੱਗ ਲਈ ਤੇ ਆਹ ਵੇਖੋ ਮੇਰੇ ਕੱਪੜੇ ਆਹ ਵੇਖੋ ਮੇਰਾ ਗਾਲ ਘੁੱਟਿਆ ਮੇਰੇ ਕੋ ਬੋਲੀਆਂ ਵੀ ਨਹੀਂ ਜਾਣਦੇ ਕੋ ਸਰ ਮੈਂ 체ਮੀ ਨੇ ਪਹਿਲਾਂ ਮੇਰਾ ਪ੍ਰਸ਼ਨ ਹੋਇਆ ਵਾ ਇਸ ਕਰਕੇ ਨਾ ਬੱਚੀ ਹੋਇਆ ਮੈਨਾਂ ਕੁਝ ਕਰ ਸਕਦਾ ਇਨਾ ਹੋ ਰਿਹਾ ਕਿ ਇਹ ਨਾ ਆਪਣਾ ਕਿਥੋਂ ਦੇ ਰਹਣਾ ਤੇ ਕੀ ਗੱਲ ਹੋਈ ਸਾਹਿਬ ਮੇਰਾ ਨਾਮ ਵੀਰਜੀ ਗੁਰਪ੍ਰੀਤ ਸਿੰਘ ਆ ਜੀ ਰਾਮਨਗਰ ਤੋਂ ਦੀ ਮਜੀਠਾ ਰੋਡ ਬਾਈਪਾਸ ਦਾ ਰਹਿਣ ਵਾਲਾ ਜੀ ਕੀ ਗੱਲ ਗੱਲ ਸਵੇਰੇ ਵੀਰਜੀ ਗੁੱਡੀ ਤੋਂ ਹੋਈ ਆ ਗੁੜ ਪਤੰਗ ਡਾਉਣ ਤੋਂ ਕਿ ਨਾ ਵੀਰਜੀ ਮੇਰਾ ਕੋਠਾ ਨਾਲ ਹੀ ਇਹਨਾਂ ਦੇ ਲੱਗਦਾ ਵਾ ਜਿੱਥੇ ਆ ਭਈਏ ਬੰਗਾਲੀ ਬਸਤੀ ਵਾਲੇ ਰਹਿੰਦੇ ਆ ਕਵਾੜ ਦਾ ਕੰਮ ਕਰਦੇ ਆ ਤੇ ਮੈਂ ਨਾਲ ਆਪਣੇ ਕੋਠੇ ਤੇ ਆਪਣੇ ਬੱਚਿਆਂ ਨੂੰ ਲੈ ਕੇ ਬੈਠਾ ਸੀ ਤੇ ਨਾਲ ਮੇਰੇ ਵਾਈਫ ਨੀਵੇਂ ਆ ਨੀਵੀਂ ਮੰਜ਼ਲ ਤੇ ਬੈਠੇ ਸੀ ਮੈਂ ਮੰਜੀ ਢਾ ਕੇ ਤੇ ਵੀਰਜੀ ਬੋਜਪੂਰੀ ਗਾਣੇ ਇਹਨੇ ਗੰਦੇ ਮੰਦੇ ਗਾਣੇ ਲਾਉਣ ਦੇ ਸੀ ਮਿਊਜ਼ਿਕ ਲਾ ਕੇ ਤੇ 10 ਕੇ 12 ਜਣ ਵਾਚ ਚਲਾਉਂਦੇ ਪਏ ਸੀ ਜਿਹਦੇ ਨਾਲ ਕੇ ਨਾਲ ਦੀ ਮੇਰੀ ਨੇ ਪਰੇਸ਼ਾਨ ਹੋ ਕੇ ਇਹਨਾਂ ਨੂੰ ਦੋ ਤਿੰਨ ਵਾਰ ਇਹਨਾਂ ਨੂੰ ਕਹਿ ਚੁੱਕੀ ਸੀ ਵੀ ਆਪਣੀ ਆਵਾਜ਼ ਬੰਦ ਕਰ ਦੋ ਬੰਦ ਕਰ ਦੋ ਪਰ ਵੀਰ ਜੀ ਜੇ ਇਹ ਕਹਿਣ ਤੇ ਵੀ ਨਾ ਟਲੇ ਸਗੋਂ ਹੋਰ ਮੁੰਡੇ ਮਗਾ ਕੇ ਵੀਰ ਜੀ ਉੱਤੇ ਆ ਕੇ ਨੱਚਣਾ ਸ਼ੁਰੂ ਕਰ ਦਿੱਤਾ ਇਹਨਾਂ ਨੇ ਤੇ ਜੇ ਵੀਰ ਜੀ ਮੈਂ ਆਪਣੇ ਇਹਨਾਂ ਨੂੰ ਉੱਤੇ ਕਹਿਣ ਵਾਸਤੇ ਗਿਆ ਤੇ ਵੀਰ ਜੀ ਇਹਨਾਂ ਗਾੜੀਆਂ ਮੇਰੇ ਨਾਲ ਹੱਥੋਂ ਪਾਈ ਕੀਤੀ ਜਿਸ ਵਿੱਚ ਵੀਰ ਜੀ ਇਹਨਾਂ ਮੇਰੀ ਪੱਗ ਲਾਈ ਆ ਮੇਰੇ ਕੇਸਾਂ ਦੀ ਬੇਦਬੀ ਵੀ ਕੀਤੀ ਇਹਨਾਂ ਨੇ ਕਿੰਨੇ ਬੰਦੇ ਸੀ ਭਾਜੀ ਵੀਰ ਜੀ ਉਹ ਤਕਰੀਬਨ 10 ਜਣੇ ਹੈਗੇ ਸੀ ਤੇ ਮੈਂ ਵੀਰ ਜੀ ਇਕੱਲਾ ਹੈਗਾ ਸੀ ਜੀ ਹਮਲਾ ਵਗੈਰਾ ਵੀ ਕੀਤਾ ਉਹਨਾਂ ਨੇ ਹਮਲਾ ਵੀਰ ਜੀ ਇਹ ਇਹਨਾਂ ਨੇ ਮੇਰੇ ਮੱਖੀਆਂ ਮੱਖੀਆਂ ਮਾਰੀਆਂ ਵੇਖੋ ਮੇਰਾ ਗਲ ਵੀ ਕੁੱਟਿਆ ਇੱਧਰ ਵੇਖੋ ਆ ਮੇਰੇ ਆ ਵੇਖੋ ਕੱਪੜੇ ਵੀ ਪਾੜੇ ਤੇ ਵੀਰ ਜੀ ਮੇਰਾ ਥੋੜੇ ਦਿਨ ਪਹਿਲਾਂ ਮੇਰਾ ਪ੍ਰੈਸ਼ਨ ਹੋਇਆ ਵਾ ਮੈਂ ਅੱਗੇ ਬੱਜੀ ਹੋਇਆ ਵਾਂ ਤੇ ਵੀਰ ਜੀ ਇਸ ਕਰਕੇ ਮੈਂ ਚਾਹੁੰਦਾ ਕਿ ਮੈਨੂੰ ਇਨਸਾਫ ਮਿਲੇ ਤੁਸੀਂ ਕੋਈ ਦਾਤਰ ਵਗੈਰਾ ਵੀ ਕੋਈ ਵੀਰ ਜੀ ਇਹ 10 ਜਣੇ ਹੈਗੇ ਸੀ ਤੇ ਵੀਰ ਜੀ ਇਹਨਾਂ ਕੋਲ ਵੀ ਇਹਨਾਂ ਪਹਿਲਾਂ ਵੀ ਇਹਨਾਂ ਬੁਰਾ ਮਗਾ ਕੇ ਉੱਪਰ ਬੈਠੇ ਸੀ दारू ਦੂਰੂ ਦਾ ਇਹਨਾਂ ਪ੍ਰੋਗਰਾਮ ਕੀਤਾ ਸੀ ਵੀ ਇਹਨਾਂ दारू ਦੂਰੂ ਪੀ ਕੇ ਨੱਚਣਾ ਨੁੱਚਣਾ ਮੈਂ ਸਿਰਫ ਇਹਨਾਂ ਨੂੰ ਡਰਾਉਣ ਵਾਸਤੇ ਹੀ ਖੜਿਆ ਸੀ ਮੈਂ ਇਹਨਾਂ ਨੂੰ ਕੋ ਮਾਰਨ ਵਾਸਤੇ ਨਹੀਂ ਖੜਿਆ ਸੀ ਤੇ ਜਿਸ ਦੇ باوجود ਇਹਨਾਂ ਕਿਹਾ ਸੀ ਇਹਨਾਂ ਦੇ ਬੰਦੇ ਨੇ ਦਲੀਪ ਦਲੀਪ ਮੁੰਡਾ ਵਾ ਮੈਨੂੰ ਕਿਹਾ ਵੀ ਦਾਤਰ ਇਹ ਕੰਮ ਨਾ ਕਰ ਜਿਸ ਦੇ ਬਦਲੇ ਮੈਂ ਉਹ ਦਾਤਰ ਆਪਣੇ ਥੱਲੇ ਨੀਵੇਂ ਸੋੜਦਾ ਇਹਨਾਂ ਫੇਰ ਵੀਰ ਜੀ ਮੇਰੇ ਨਾਲ ਮੇਰੇ ਨਾਲ ਧੱਕੇਸ਼ਾਈ ਕਰਕੇ ਦਸੇ ਜਣੇ ਮੈਨੂੰ ਪੈਗੇ ਵੀਰ ਜੀ ਮੈਂ ਸਿਰ ਕੀ ਤਾਂ ਨਾ ਮੇਰੇ ਨਾਲ ਹਾਂ ਤੇ ਹੁਣ ਇਸ ਵਾਰ ਤੁਸੀਂ ਪੁਲਿਸ ਨੂੰ ਕੰਪਲੇਨ ਕਰ ਕੰਪਲੇਨ ਇਸ ਵਾਰ ਕਰਕੇ ਆਇਆ ਮੈਂ ਉਹ ਦਰਖਾਸਤ ਵੀ ਦੇ ਚੁੱਕਾ ਹਾਂ ਕੀ ਮੰਗੀ ਕਰਦੇ ਮੰਗਿਆ ਮੈਨੂੰ ਵੀਰ ਜੀ ਮੈਨੂੰ ਇਨਸਾਫ ਚਾਹੀਦਾ ਜੀ ਸਿੱਖ ਜੱਥੇਬੰਦੀਆਂ ਨੂੰ ਵੀ ਕੀ ਅਪੀਲ ਕਰਨਾ ਚਾਹੁੰਦਾ ਸਿੱਖ ਜੱਥੇਬੰਦੀਆਂ ਨੂੰ ਅਪੀਲ ਕਰਨਾ ਚਾਹੁੰਦਾ ਵਾਂ ਕਿ ਮੇਰੇ ਵੀਰ ਮੱਤ ਤੋਂ ਵੱਧ ਮੇਰੀ ਮਾਇਤ ਕਰਨ ਕਿਉਂਕਿ ਇਹਨਾਂ ਨੂੰ ਪੰਜਾਬ ਵਿੱਚ ਜਿੱਥੇ ਤੁਹਾਨੂੰ ਪਤਾ ਇਹਨਾਂ ਅੱਗੇ ਵੀਆਂ ਨੇ ਬਹੁਤ ਗੰਦ ਪਾ ਚੁੱਕੇ ਆ ਤੇ ਜੇ ਹੁਣ ਵੀ ਇਹਨਾਂ ਦਾ ਨਾਂ ਨੱਥ ਪਾਈ ਗਈ ਤੇ ਇਹਨਾਂ ਨੇ ਗੱਲ ਨੂੰ ਧੀਆਂ ਪੈਣਾ ਉਹਨਾਂ ਗੱਲ ਨੂੰ ਵੀ ਗਬੀਅਤ ਵੀ ਕਰਨਗੇ ਜੀ ਤੁਹਾਨੂੰ ਕਿੱਥੋਂ ਦੇ ਰਹੇ ਨੇ ਤੇ ਕੀ ਗੱਲ ਹੈ ਮੈਂ ਆਰਾਮਨਗਰ ਕਲੌਂਗੀ ਰਹਿਣ ਵਾਲੀ ਕੁਲਵਿੰਦਰ ਕੌਰ ਮੇਰਾ ਨਾਮ ਹੈ ਕੀ ਗੱਲ ਹੈ ਯਾਰ ਗੱਲ ਕੋਈ ਨਹੀਂ ਹੋਈ ਇਹ ਕਿ ਤੇਰੇ ਪੇਸੇ ਕੋਠੇ ਤੇ ਹੀ ਤੇ ਲਾਗੇ ਗਵਾਂਢੀ ਆ ਪਤਾ ਨਹੀਂ ਭਈਏ ਬੰਗਾਲੀ ਆ ਠੀਕ ਆ ਉਹ ਕਹਤੇ ਉਹਨਾਂ ਨੇ ਗਾਣੇ ਲਾਏ ਗੰਦੇ ਮੰਦੇ ਇਹਨੇ ਕਿਤੇ ਕਿਹਾ ਵੀ ਬੰਦ ਕਰ ਦੋ ਉਹ ਗਾਣੇ ਨਾਲੋ ਲਾਗੇ ਧੀਆਂ ਪਹਿਣਾ ਉਹਨਾਂ ਨੇ ਸੁਣੀ ਨਹੀਂ ਇਹਦੇ ਕੋਲ ਲਾਗੇ ਚਲੋ ਦਾਤਰ ਹੋਊਗਾ ਮੈਨੂੰ ਨਹੀਂ ਪਤਾ ਮੈਂ ਵੇਖਿਆ ਨਹੀਂਗਾ ਜੋ ਮੈਂ ਮੌਕੇ ਤੇ ਵੇਖਿਆ ਉਹ ਦੱਸੂ ਉਹਨੇ ਦਾਤਰ ਦਾ ਡਰਾਵਾ ਹੀ ਦਿੱਤਾ ਉਹਨਾਂ ਫੜ ਕੇ ਉਹਨੂੰ ਕਿਹਾ ਦਾਤਰ ਥੱਲੇ ਇਹਨੇ ਥੱਲੇ ਸੋੜ ਤਾ ਨਾਲ 10 ਬੰਦਿਆਂ ਨੂੰ ਢਾ ਫੋਜ ਆ ਦੇਣਾ ਖੋਏ ਵਾਲ ਨੂੰ ਜਦੋਂ ਮੈਂ ਆ ਹੀ ਮੈਨੂੰ ਬੇਟੀ ਨਾਲ ਦੀ ਨੇ ਫੋਨ ਕੀਤਾ ਮੈਂ ਆਪਾਂ ਜਾਈ ਮੋਕਿਆ ਤੇ ਆਣ ਕੇ ਮੈਂ ਵੇਖਿਆ ਤੇ ਵਾਲੇ ਦੇ ਗਲ ਚਾ ਦਾੜੀ ਵੀ ਖਿਲਰੀ ਤੇ ਪੱਗ ਵੀ ਇਹਦੀ ਕਿਤੇ ਦੀ ਕਿਤੇ ਉਹਨਾਂ ਛੁੱਟੀ ਬਹੁਤ ਮਾਰਕੋਟ ਉਹਨਾਂ ਕੀਤੀ ਆ ਵੇਖੋ ਬਹੁਤ ਗਲਤ ਗੱਲ ਵਾ ਸਾਡੇ ਇੱਕ ਪੰਜਾਬੀ ਭਰਾ ਨੂੰ ਗਾਲ ਪੈਣ ਹੱਥੀਂ ਪੈਣ ਤੇ ਪੱਗ ਲਾਦਣ ਸਾਡੀ ਪੱਗ ਦਾ ਕੋਈ ਇਤਨੀ ਹੈਗੀ ਹੁਣ ਕੀ ਮੰਗੇ ਅਸੀਂ ਮੰਗੇ ਕਰਦੇ ਹਾਂ ਸਾਨੂੰ ਜੋ ਵੀ ਸਾਡੇ ਹੱਕ ਚਕਾ ਹੋਣੀ ਚਾਹੀਦੀ ਗੱਲ ਵਾ ਆਈ ਸਿੱਖ ਬੰਦੀਆਂ ਨੇ ਵੀ ਹੱਥ ਜੋੜ ਕੇ ਬੇਨਤੀ ਕਰਦੇ ਆ ਸਾਡੀ ਫਰਨਾਇ ਕੀਤੀ ਜਾਵੇ ਸਾਡੇ ਇਹ ਪੱਗ ਦਾ ਜਿਹੜਾ ਜੋ ਮੁੱਲ ਵਾ ਉਹ ਪਾਇਆ ਜਾਵੇ ਆਰਾਮਨਗਰ ਕਲੋਨੀ ਦੇ ਵਿੱਚ ਤੇ ਦੋ ਬੀਜੇ ਨੂੰ ਲੈ ਕੇ ਝਗੜਾ ਕਿਸ ਸਾਰਾ ਮਾਮਲਾ ਮੇਰੇ ਕੋਲ ਜੀ ਗੁਰਵੇਸ ਸਿੰਘ ਮੇਰੇ ਕੋਲ ਦਰਖਾਸਤ ਲੈ ਕੇ ਆਇਆ ਤੇ ਜਦ ਦੂਜੀ ਪਾਰਟੀ ਉਹ ਵੀ ਆਈ ਇਹਨਾਂ ਦਾ ਆਪਸੀ ਕੋਈ ਘਰੇਲੂ ਵਿਵਾਦ ਹੈਗਾ ਕੋਈ ਉਹਦੇ ਕਰਕੇ ਇਹਨਾਂ ਦਾ ਲੜਾਈ ਹੋਇਆ ਜਿਸ ਕਰਕੇ ਉਹ ਕਹਿੰਦੇ ਜਦੋਂ ਦੋਨਾਂ ਦਾ ਆਪਸ ਕੋ ਗੁੱਸਮ-ਗੁੱਸਾ ਹੋਇਆ ਪਤਾ ਲੱਗਾ ਕਿ ਭਈ ਇਹ ਜੇ ਤਫਦੀਸ਼ ਕੀਤੀ ਜਾ ਰਹੀ ਪਾਗਲਤ ਬਈ ਉਹ ਕਹਿੰਦਾ ਮੇਰੀ ਪਾਗਲਤ ਹੈ ਤਸਦੀਕ ਦੀ ਜੈਸੀ ਕਾਰਵਾਈ ਪਾਈ ਗਈ ਹੈ ਜੈਸੀ ਕਾਰਵਾਈ ਮਰ ਚਲਦੀ ਜਾਊਗੀ ਤੁਸੀਂ ਦੇਖ ਰਹੇ ਹੋ ਲਾਈ ਪੰਜਾਬੀ ਟੀਵੀ